ਇੱਕ ਹੋਰ ਵੱਡਾ ਹਾਦਸਾ ਵਾਪਰਿਆ ਸਕੂਟਰੀ ਦੇ ਉੱਤੇ ਜਾਂਦੇ ਹੋਏ ਬੰਦੇ ਦੇ ਲਈ ਕਾਲ ਬਣ ਕੇ ਆਉਂਦਾ ਹੈ ਟਰੱਕ ਜਿਸ ਦੇ ਵੱਲੋਂ ਸਕੂਟਰੀ ਸਵਾਰ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ ਤੇ ਇਸ ਦਰਮਿਆਨ ਪਰਿਵਾਰਿਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਪਰਿਵਾਰਿਕ ਮੈਂਬਰਾਂ ਦੇ ਵੱਲੋਂ ਕੀਰਨੇ ਪਾਏ ਜਾ ਰਹੇ ਨੇ ਟੱਕਰ ਮਾਰਨ ਤੋਂ ਬਾਅਦ ਇਸ ਟਰੱਕ ਦਾ ਡਰਾਈਵਰ ਮੌਕੇ ਤੋਂ ਫਰਾਰ ਹੋ ਜਾਂਦਾ ਹੈ ਤਾਂ ਇਸ ਸਕੂਟੀ ਸਵਾਰ ਦੀ ਦੱਸਿਆ ਜਾ ਰਿਹਾ ਹੈ ਕੀ ਆਖਿਰਕਾਰ ਮੌਤ ਹੋ ਚੁੱਕੀ ਹੈ ਪਰਿਵਾਰ ਇਸ ਵੇਲੇ ਕਾਫੀ ਗਮ ਦੇ ਵਿੱਚ ਹੈ ਸੜਕ ਦੇ ਉੱਤੇ ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਫਿਰੋਜ਼ਪੁਰ ਕੈਂਟ ਲਾਲ ਬੱਤੀ ਚੌਂਕ ਵਿਖੇ ਇਹ ਹਾਦਸਾ ਵਾਪਰਿਆ ਜਿੱਥੇ ਕਿ ਟਰੱਕ ਦੇ ਵੱਲੋਂ ਸਕੂਟਰੀ ਸਵਾਰ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ ਜਿਸ ਕਰਕੇ ਸਕੂਟਰੀ ਸਵਾਰ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ ਤਾਂ ਪਰਿਵਾਰਿਕ ਮੈਂਬਰ ਕਿਸ ਤਰ੍ਹਾਂ ਵਿਰਲਾਪ ਕਰਦੇ ਨੇ ਇੱਕ ਵਾਰ ਤਸਵੀਰਾਂ ਦਾ ਰੁਕ ਕਰਦੇ ਆ ਕੋਈ ਨਾ ਨਾ ਫੰਕ ਨਹੀਂ ਹੋ ਰਿਹਾ ਕੋਈ ਨਾ ਕੋਈ ਨਾ ਫੋਟੋ ਤੇ ਦੇਖਦਾ ਤੋੜਾ ਤੋੜਾ ਮਾਸਾ ਕਰੋ ਮਾਸਾ ਕਰੋ ਕੋਈ ਤੁਹਾਨੂੰ ਬਾਰਾ ਇਨਫਰ ਕਰਦੇ ਤਾਂ ਨਾ ਨਾ ਕਰ ਸਕਦਾ ਮਾਤੇ ਦੋਏ ਰਹੀ ਹੈ ਤੀ ਮਾਜੀ ਕੀ ਬਾਤ ਹੋਈ ਹੈ ਇਹ यार फारा साहब थे, थे फिरोजपुर शहर से आ रहे थे यहाँ पे तो पीछे से ट्रक ने मार दिया तो क्या काम आए थे कोई क्या काम आए थे किसके रेड किस थे थे? तो पे थे जी ये स्कूटरी पे थे ये पुलिस तो अचानक से ये ट्रक के साथ हुआ एक्सीडेंट हाँ, ट्रक के साथ हुआ तो क्या अब कुछ ट्रक वाला है या नहीं नहीं वो भाग गया डेथ हो गई हाँ जी मौके पे हाँ जी जाओ स्कूटी इधर आ रही थी सिग्नल आया सी जा रही अच्छा। तो नहीं जा रहा तो लैंड थोड़ा ही अच्छा बाकी स्कूटी ਖੱਲੇ ਵੜੀ ਜਦੋਂ ਮੌਕੇ 'ਤੇ ਸਾਰਿਆਂ ਨੇ ਰੌਲਾ ਪਾਟਾ ਇੱਥੇ ਆ। ਉਸੇ ਟਾਈਮ ਅਸੀਂ ਭੱਜ ਗਏ ਆਂ ਤੇ ਪਤਾ ਲੱਗਿਆ ਵੀ ਇਹ ਕੌਣ ਸੰ ਤੇ ਕਿੱਥੋਂ ਆਈ ਸੀ। ਨਹੀਂ ਪਤਾ ਨਹੀਂ। ਭਾਜੀ ਇਹ ਕੀ ਗੱਲ ਹੋਈ ਆ ਜਾਲਬੱਤੀ ਚੌਂਕ ਦੇ ਉੱਤੇ। ਇਹਨਾਂ ਸਵੇਰੇ 7 ਵਜੇ ਤੋਂ ਟੱਕ ਆ ਰਿਹਾ ਸੀ। ਤੇ ਉਧਰੋਂ ਵੀ ਉਹ ਇੱਧਰੋਂ ਆ ਰਿਹਾ ਸੀ ਭਾਈ ਸਾਹਿਬ। ਚੰਨ ਜਿਹਾ ਐਕਸੀਡੈਂਟ ਹੋ ਗਿਆ ਜਿਹਦੇ ਵਿੱਚ ਇਹਨਾਂ ਦੀ। ਜੰਮ ਮੌਕੇ ਤੇ ਮੌਜੂਦ। ਕੋਈ ਪਛਾਣ ਆਈ ਏ ਕੌਣ ਸੰ ਜੀ ਕਿੱਥੋਂ ਆਏ ਸੀ ਇਹ। ਅਜੇ ਇਹਨਾਂ ਦੇ ਘਰ ਦੇ ਆ ਰਹੇ ਨੇ ਕਰਦਿਆਂ ਨੂੰ ਪੁੱਛ ਕੇ ਫਿਰ ਦੇਖਦੇ ਆਂ। ਤੇ ਹੁਣ ਕੀ ਟਰੱਕ ਦਾ ਡਰਾਈਵਰ ਹੈਗਾ ਕਿ ਡਰਾਈਵਰ ਤਾਂ ਹੈ ਨਹੀਂ ਕਿ ਮੁੱਕੇ ਤੋਂ ਮੇਰੇ ਵੱਲ ਪੱਟ ਗਿਆ ਤੇ ਉਹਦਾ ਦੂਜਾ ਪਰਿਵਾਰ ਆ ਰਿਹਾ ਜਿਹਨਾਂ ਦੀ ਜੱਤ ਹੋਈ ਆ ਤੇ ਦੋ ਕਾਰਵਾਈ ਇਹ ਕਾਰਵਾਈ ਹੋਏਗੀ ਜੋ ਕਾਰਵਾਈ ਬੜੀ ਕਰਦੋਗੇ ਜੀ ਤਾ ਫੋਟੋ ਤੇ ਦੇਖੋ ਤੁਹਾਨੂੰ ਤੋੜੋ ਤੋੜੋ ਮੈਸੂ ਤੋੜੋ ਪੁਲਿਸ ਕੋਲ